ਅਗਰ ਜੀ ਦਾ ਖਾਲਸਾ ਜੀ ਬਾਕੀ ਸਾਹਿਬ ਵਧਾਈਓ ਬਹੁਤ ਬਹੁਤ ਮੁਬਾਰਕਾ ਭਾਈ ਆਜੋ ਨਾਲ ਜੁਟੋਣਾ ਸਾਹਿਬ ਬਹੁਤ ਬਹੁਤ ਮੁਬਾਰਕਾ ਬਹੁਤ ਬਹੁਤ ਮੁਬਾਰਕਾ ਆਜੋ ਜੀ ਆਜੋ ਜੀ ਬਾਰ ਜੀ ਬਹੁਤ ਬਹੁਤ ਵਧਾਈ ਹੋਵੇ ਭਾਈ ਬਹੁਤ ਬਹੁਤ ਮੁਬਾਰਕਾ ਮੜਾ ਸਾਈਡ ਤੋਂ ਦੋਸਤ ਸਭ ਸੰਗਾਰੰਭਾ ਕਿਤੇ ਆ ਉਹ ਆ ਇੱਧਰ ਯਾਰ ਐ ਬਸੀ ਤਰਾਂ ਬੁੱਧਾ ਯਾਰ ਬਈ ਸਾਰੀ ਪੰਚਾਇਤ ਨੂੰ ਲੱਗਰ ਨੂੰ ਲੱਗਰ ਨੂੰ ਖਾਣਾ ਚੱਲਦੇ ਬੰਦਿਆਂ ਨੂੰ ਸਾਡੇ ਪੱਤਰਕਾਰ ਭਾਈਚਾਰੇ ਨੂੰ ਸਾਰੇ ਨੂੰ ਤੁਸੀਂ ਬਣੀ ਪੰਜਾਬ ਦਾ ਦੂਸਤ ਦੱਸ ਦਿਖਾਓ ਸਰਦਾਰ ਸਾਹਿਬ ਦੇਖ ਮੜਾ ਜੇ ਦਾ हिकु मिंट फोटो करली हिकु फोटो कर फीशारे <marriages timing> ਤੇ ਮੈਂ ਜੂਨੀਅਰ ਊਮਨਸ ਆ ਕੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈ ਆ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਪਿੰਡ ਪਹੁੰਚ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ-ਬਹੁਤ ਧੰਨਵਾਦ ਮੇਰਾ ਇੰਨਾ ਵਧੀਆ ਵੈਲਕਮ ਕਰਨ ਲਈ ਥੈਂਕ ਯੂ ਥੈਂਕ ਯੂ ਸੋ ਮਚ ਆ ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤੇ ਕਿਹੜੇ-ਕਿਹੜੇ ਦੇਸ਼ੋਂ ਅਸੀਂ ਪਹਿਲਾਂ ਅਰਜנטיਨਾ ਸੀਗੇ ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ ਅਸੀਂ ਤਿੰਨ ਜਗ੍ਹਾ ਤੇ ਖੇਡ ਕੇ ਆਏ ਹਾਂ ਭਾਗ ਸਿੰਘ ਜੀ ਸਾਹਿਬ ਦਾ ਮੈਂ ਬਰਪਟਿਆ ਅੱਜ ਇਹ ਨਾ ਜਾਊਗਾ ਕੈਡੀਨਰੀ ਜੀ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਨੂੰ ਬਹੁਤ ਪਿਆਰ ਦਿੱਤਾ ਵਾ ਤੇ ਪਹਿਲਾਂ ਵੀ ਸਾਰੇ ਪਿੰਡ ਨੇ ਮੈਨੂੰ ਬਹੁਤ ਜ਼ਰਾ ਮਾਨ ਦਿੱਤਾ ਹੈ ਕਿ ਹਰ ਇੱਕ ਪੀਰ ਛੋਟੇ ਵੱਡੇ ਨੇ ਸਾਰਿਆਂ ਨੇ ਮੋਤਵਾਰਾ ਨੇ ਪੰਚਾਇਤ ਨੇ ਤੇ ਸਭ ਨੇ ਮੈਨੂੰ ਬਹੁਤ ਮਾਨ ਦਿੱਤਾ ਅੱਜ ਮੇਰੇ ਪਿੰਡ ਜਰੇ ਮੇਰੀ ਬੇਟੀ ਪਹੁੰਚੀ ਆ ਖੇਡ ਕੇ ਤਿੰਨਾਂ ਦੇਸ਼ਕ ਵਿੱਚੋਂ ਤੇ ਉਹਦੇ ਲਈ ਅੱਜ ਪੰਚਾਇਤ ਨੇ ਸਾਬਕਾ ਮਜੂਦਾ ਪੰਚਾਇਤ ਤੇ ਮਜੂਦਾ ਪੰਚਾਇਤ ਦੇ ਸਾਰੇ ਸਰਪੰਚ ਮੈਂਬਰ ਸਰਬਾਨ ਨੇ ਅੱਜ ਅਡੇ ਸਭਰਾ ਦੇ ਵਿੱਚ ਆਣ ਕੇ ਮੇਰੀ ਬੇਟੀ ਨੂੰ ਹੋਰ ਮਾਨ ਸਨਮਾਨ ਦਿੱਤਾ ਮੈਂ ਸਾਰਿਆਂ ਦਾ ਦਿ ਲੋ ਧੰਨਵਾਦ ਦਿ ਲੋ ਧੰਨਵਾਦ ਕਰਦਾ ਵਾਂ ਤੇ ਸਾਡੇ ਸਾਬਕਾ ਵਿਧਾਇਕ ਸਾਡਾ ਤਾਂ ਪਿੰਦ ਸਿੰਘ ਗਿੱਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਬਹੁਤ ਬਹੁਤ ਵਧਾਈ ਦਿੱਤੀ ਅੱਜ ਵੀ ਉਹਨਾਂ ਨੇ ਜੋ ਪਤਾ ਲੱਗਾ ਉਹਨਾਂ ਨੂੰ ਕਿ ਬੇਟੀ ਆ ਰਹੀ ਹੈ ਤੇ ਅੱਜ ਫੋਨ ਕਰਕੇ ਉਹਨਾਂ ਨੇ ਸਿਰੇ ਵਧਾਈ ਦਿੱਤੀ ਅਤੇ ਧੰਨਵਾਦ ਕੀਤਾ ਵੀ ਮੈਂ ਵੀ ਜਲਦੀ ਇਸ ਸਭਰਾ ਪਿੰਡ ਵਿੱਚ ਬੇਟੀ ਨੂੰ ਸਨਮਾਨ ਕਰਨ ਲਈ ਪਹੁੰਚਾਂਗੇ ਤੇ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕੋਈ ਨਹੀਂ ਕੋਈ ਕੀ ਕਹਿਣਾ ਚਾਹੁੰਦੇ ਨੇ हां जी बहुत ही खुशी वाले पल आज दा, बेटी करमजीत कौर कई देशਾਂ ਦਾ ਪਰਮਣ ਕਰਕੇ ہاکی ਟੀਮ ਦੇ ਵਿੱਚ ਪਾਰਟਿਸਪੀਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ ਆਪਣੇ ਪਰਦਾਦੇ ਸਰਦਾਰ ਮੂਲਾ ਸਿੰਘ ਦਾ ਆਪਣੇ ਦਾਦੇ ਸਰਦਾਰ ਕਸ਼ਵੀਰ ਸਿੰਘ ਦਾ ਤੇ ਸਰਦਾਰ ਦਰਬਾਰ ਸਿੰਘ ਦਾ ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਨ ਵਧਾਇਆ ਵਾ ਉਥੇ ਸਭਰਾ ਨਗਰ ਦਾ ਬਹੁਤ ਮਾਨ ਵਧਾਇਆ ਤੇ ਇਲਾਕੇ ਦਾ ਮਾਣ ਵਾ ਪੰਜਾਬ ਦਾ ਮਾਣ ਵਾ ਦੇਸ਼ ਦਾ ਮਾਣ ਵਾ ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਿਆਂ ਲੋਕਾਂ ਨੂੰ ਕਿ ਧੀਆਂ ਤੇ ਧਰੇਕਾਂ ਰੌਣਕ ਵੇੜੇ ਦੀ ਧੀਆਂ ਨੂੰ ਬਚਾ ਕੇ ਧੀਆਂ ਨੂੰ ਇਹ ਜੋਗ ਬੜਾਈਆਂ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਗੁਜਰਕੌਰ ਦੀਆਂ ਵਾਰਸਾਂ ਬਣ ਕੇ ਮਾਤਾ ਭਾਗਕੌਰ ਦੀਆਂ ਵਾਰਸਾਂ ਬਣ ਕੇ ਦੇਹ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ ਸੋ ਅੱਜ ਪੂਰੇ ਪਰਿਵਾਰ ਨੂੰ ਪੂਰੇ ਸਮਾਜ ਨੂੰ ਪਿੰਡ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਦਿੰਦਾ ਆਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਵੀ ਉਹਨਾਂ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬੇਟੀਆਂ ਤੇ ਤਸ਼ੱਦਦ ਹੋ ਰਿਹਾ ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾਂ ਉਹ ਕਰਮਣਜੀਤ ਵਾਂਗੂੰ ਤੇ ਇਹਦੇ ਮਾਪਿਆਂ ਵਾਂਗੂੰ ਅਗਾਹ ਕੋ ਉਤਰਾੰਗ ਪਿਛਾਂ ਫੇਰਨਾ ਮੋੜੜਾ ਛੇਜ ਅਵੇ ਹاوار ਬਹੁੜ ਨਾ ਹੋਵੀ ਜਨਬੜਾ ਅੱਗੇ ਨੂੰ ਤਰਾਕ ਰੱਖਦਿਆ ਹੋਇਆ ਹੋਰ ਬਲੰਦੀਆਂ ਨੂੰ ਬੇਟੀ ਸ਼ੂਵੇ ਇਹ ਅਸ਼ੀਰਵਾਦ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੈਪਟਨ ਸੰਜੇ ਸਿੰਘ ਕੋਚ ਹੌਕੀ ਹਿੰਦੀ ਨਾਰਮੀ ਕੀ ਕਹਣਾ ਹੈ ਜਿਹੜੀ ਅੱਜ ਬੇਟੀ ਜਿਹੜੇ ਖੇਡ ਕੇ ਆਈ ਹੈ ਸਾਨੂੰ ਬੜਾ ਪ੍ਰਾਊਡ ਹੈ ਸਾਡੀ ਬੇਟੀ ਜੋ ਹੈ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਔਰ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ ਸਾਡੇ ਪਿੰਡ ਦਾ ਨਾਮ ਇਸ ਇਲਾਕੇ ਦਾ ਨਾਮ ਇਹਨਾਂ ਆਪਣੇ ਮਾਪਿਆਂ ਦਾ ਰੌਸ਼ਨ ਕੀਤਾ ਹੈ ਆਪਣੇ ਦੇਸ਼ ਦਾ ਰੌਸ਼ਨ ਕੀਤਾ ਹੈ ਸਾਨੂੰ ਬਹੁਤ ਮਾਣ ਹੈ ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਕਿ ਇਸ ਬੇਟੀ ਦੇ ਜਿਹੜੇ ਕੋਚ ਮਿਸਟਰ ਦੀਪਕੀ ਜੋ ਗਵਾਲੀਅਰ ਦੇ ਕੋਚਿੰਗ ਕੀਤੀ ਐਂਡ ਮਿਸਟਰ ਪਰਮਜੀਤ ਸਿੰਘ ਜੋ ਫਰੀਦਕੋਟ ਤੋਂ ਹੈ ਉਹਨਾਂ ਨੇ ਜੋ ਕੋਚਿੰਗ ਦਿੱਤੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਕੋਚ ਹਰਿੰਦਰ ਸਿੰਘ ਜੋ ਇਹਨਾਂ ਨਾਲ ਟੀਮ ਦੇ ਗਏ ਆ ਉਹ ਵੀ ਹਾਂ ਉਹ ਵੀ ਮਿਸ਼ਰ ਖਾਂਡੇ ਆ ਤੇ ਮਿਸਟਰ ਤਸ਼ਾਰ ਖਾਂਡੇ ਦਾ ਜੋ ਮੇਰੇ ਨਾਲ ਖੇਡਦੇ ਵੀ ਰਹੇ ਆ ਉਹ ਜੋ ਹੈ ਉਹ ਵੀ ਨਾਲ ਸੀਗੇ ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਉਹਨਾਂ ਦਾ ਤਹਿਤੋਂ ਅਸੀਂ ਸਵਾਗਤ ਕਰਦਾ ਹਾਂ ਮੈਂ ਔਰ ਸਾਥ-ਸਾਥ ਕੋਚ ਬੀਜੇ ਕਰੇਪਾ ਜੋ ਇਹਨਾਂ ਨੂੰ ਟਿਪਸ ਦਿੱਤੇ ਜੋ ਇਸ ਤੋਂ ਜਾਣ ਤੋਂ ਪਹਿਲਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਸਾਨੂੰ ਮਾਣ ਹੈ ਸਾਡੀ ਟੀਮ ਦੇ ਉੱਤੇ ਆਡੇ ਬੇਟੇ ਉੱਤੇ ਤੇ ਅਸੀਂ ਇਹ ਦੁਆ ਕਰਦੇ ਹਾਂ ਕਿ ਬੇਟੀ ਇਸੇ ਤਰ੍ਹਾਂ ਹੀ ਅੱਗੇ ਸੀਨੀਅਰ ਟੀਮੇ ਜਾ ਕੇ ਵੀ ਇਸ ਦਾ ਪਿੰਡ ਦਾ ਨਾਮ ਰੌਸ਼ਨ ਕਰੇਗੀ। ਧੰਨਵਾਦ। ਬੇਟੀ ਇੱਥੇ ਪਹੁੰਚੀ ਹੈ ਕੀ ਕਹਿਣਾ ਚਾਹੀਦਾ ਹੈ? ਦੇਖੋ ਜੀ ਮੈਂ ਡਾਕਟਰ ਰਜਿੰਦਰ ਸਿੰਘ ਸਾਹਿਬ ਦਾ ਸਰਪੰਚ ਸਭਰਾ ਅੱਜ ਅਸੀਂ ਬੱਸ ਸਟੈਂਡ ਤੇ ਆਪਣੀ ਬੇਟੀ ਕਰਮਨਜੀਤ ਪ੍ਰੀਤ ਕੌਰ ਦਾ ਸਵਾਗਤ ਕਰਨ ਵਾਸਤੇ ਸਾਰਾ ਇਲਾਕਾ ਪਿੰਡ ਦੇ ਮੋਤਬਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੋਤਬਰ ਨੇ ਸਾਰੇ ਇਕੱਠੇ ਹੋਏ ਆਂ ਉਹਦਾ ਕਾਰਨ ਵੀ ਸਾਡੀ ਪਿੰਡ ਦੀ ਇੱਕ ਲੜਕੀ ਜਿਹੜੀ ਹੈ ਕਰਮਨਪ੍ਰੀਤ ਕੌਰ ਇਸ ਨੇ ਹਾਕੀ ਦੇ ਵਿੱਚ ਮਤਲਬ ਜਿਹਦੇ ਵਿੱਚੋਂ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਇੱਕ ਟੀਮ ਦੀ ਔਰ ਉਹ ਟੀਮ ਨੇ ਬਾਹਰ ਜਾ ਕੇ ਤਿੰਨਾ ਮਤਲਬ ਦੇਸ਼ਾਂ ਦੇ ਵਿੱਚ ਜਾ ਕੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਔਰ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ ਇਸ ਤੋਂ ਪਹਿਲਾਂ ਸਾਡੇ ਪਿੰਡ ਦੀਆਂ ਵੀ ਹੋਰ ਬੇਟੀਆਂ ਜਿਹੜੀਆਂ ਸੀਗੀਆਂ ਜਿਨ੍ਹਾਂ ਦੇ ਵਾਰੀ ਵਾਲੇ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹਸਦਾਰ ਸਰਦਾਰਾ ਸਿੰਘ ਚੰਬਲੀਏ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਲੜਕੀਆਂ ਜਿਹੜੀਆਂ ਅੱਜ ਬੜੇ ਵਧੀਆ ਅਹੁਦਿਆਂ ਤੇ ਬਰਾਜਮਾਨ ਨੇ ਅਸੀਂ ਪਰਮਾਤਮਾ ਗਾੜੀ ਬੇਨਤੀ ਕਰਦੇ ਆਂ ਵੀ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਹੋਰ ਤਰੱਕੀਆਂ ਬਖਸ਼ਿਓ ਔਰ ਜਿਹੜੀ ਸਾਡੀ ਕਰਮਨਪ੍ਰੀਤ ਬੇਟੀ ਆ ਇਹ ਬਲੰਦੀਆਂ ਸ਼ੋਭੇ ਔਰ ਸਾਡੇ ਪਿੰਡ ਦਾ ਇਲਾਕੇ ਦਾ ਨਾਂ ਰੋਸ਼ਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋ ਮੈਂ ਸਾਡੇ ਚੌਥਾ ਥੰਮ ਸਾਡੇ ਦੇਸ਼ ਦੇ ਪੱਤਰਕਾਰ ਭਾਈ ਚਰੇ ਦਾ মিডিਆ ਭਾਈ ਚਰੇ ਦਾ ਮੈਂ ਧੰਨਵਾਦ ਕਰਦਾ ਨਗਰ ਸਭਰਾ ਇੱਕ ਨਾਮਵਰ ਨਗਰ ਆ ਜਿਹਦੇ ਵਿੱਚ ਸਿਆਸਤਾਂ ਉੱਤੇ ਦੇ ਵਿੱਚ ਬੜੇ ਬੜੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ ਸਾਡੇ ਕਵੀਸ਼ਰ ਸਵਰਗਵਾਸੀ ਕ੍ਰਿਸ਼ੇਰ ਕਰਨੈਲ ਸਿੰਘ ਨਾਮਾਰ ਵਿਅਕਤੀ ਜੋਦੇ ਪੈਦਾ ਹੋਏ ਆ ਜਿੱਥੇ ਕਿ ਸਾਡਾ ਸਕੂਲ ਆਈ ਸਕੂਲ ਜਿਹਦਾ ਆਟਮ ਨਰਜੋਤ ਸਿੰਘ ਮਾਸਟਰ ਹੈਪੀ ਬਹੁਤ ਸੱਜਾ ਢੰਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ ਮੈਂ ਧੰਨਵਾਦ ਕਰਦਾ ਹਾਂ ਸਕੂਲ ਦੇ ਵਿੱਚੋਂ ਬੇਟੀ ਨੇ 10 12 ਕਲਾਸਾਂ ਪਾਸ ਕੀਤੀਆਂ ਨਗਰ ਸਭਰਾਵਾ ਦੀ ਸਾਬਕਾ ਪੰਚਾਇਤ ਮੌਜੂਦਾ ਪੰਚਾਇਤ ਮੋਦਬਾਰ ਵਿਅਕਤੀਆ ਸਾਡੇ ਵਿੱਚ ਆਣ ਕੇ ਬਰਾਚੇ ਆ ਇਹਨਾਂ ਦਾ ਧੰਨਵਾਦ ਆ ਜੀ ਆ ਮੈਂ ਜਿਹੜੀ ਸਾਡੀ ਬੇਟੀ ਕਰਮਣ ਤੌਰ ਜਿੱਤੇ ਸਾਡੇ ਸੈਕਟਰੀ ਪਰਿਵਾਰ ਸਾਡੇ ਨਗਰ ਸਭਰਾ ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ ਸਾਡੇ ਦੇਸ਼ ਸਾਡੇ ਪੰਜਾਬ ਦਾ ਨਾਂ ਚਮਕਾਇਆ ਤੇ ਸਿਰ ਉੱਚਾ ਕੀਤਾ ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ ਸਭਰਾਵਾ ਦੀ ਪੰਚਾਇਤ ਸਾਫਕਾ ਪੰਚਾਇਤ ਮੌਜੂਦਾ ਪੰਚਾਇਤ ਦਾ ਧੰਨਵਾਦ ਕਰਦਾ ਬੇਟੀ ਨੂੰ ਆਸ਼ੀਰਵਾਦ ਇਹਨਾਂ ਕੇ ਇਹ ਹੋਰ ਹਰਗੱਲੀਆਂ ਬਲੰਤੀਆਂ ਨੂੰ ਚੂਵੇ ਤੇ ਪੱਤਰਕਾਰ ਭਾਈ ਚਰਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ